ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ, ਜੋ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ ਤੇ ਅਸੀਂ ਇਸ ਹੌਸਲੇ ਨੂੰ ਐਨਰਜੀ ਦੇ ਰੂਪ ਦੇ ਵਿੱਚ ਤਬਦੀਲ ਕਰਕੇ ਫਿਰ ਕੋਈ ਨਾ ਕੋਈ ਲੋਕ ਗੀਤ ਲੈ ਕੇ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਦੋਵੇਂ ਭੈਣਾਂ ਇੱਕ ਲੋਕ ਗੀਤਾਂ ਦੀ ਬੜੀ ਸੋਹਣੀ ਵੰਨਗੀ ਸਿੱਠਣੀਆਂ ਇਸ ਚੈਨਲ ਤੇ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਦੁਬਾਰਾ ਅੱਜ ਦੇ ਗਾਏ ਹੋਏ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਚੱਬੀ ਚੱਬੀ ਵੇ ਲਾੜਿਆ ਮੱਠੀਆਂ, ਚੱਬੀ ਚੱਬੀ ਵੇ ਲਾੜਿਆ ਮੱਠੀਆਂ, ਤੇਰੀ ਭੈਣੋਂ ਵਕੇਂਦੀ ਹੱਟੀਆਂ, ਤੇਰੀ ਭੈਣੋਂ ਵਕੇਂਦੀ ਹੱਟੀਆਂ, ਗਾਹਕ ਇੱਕ ਵੀ ਨਹੀਂ। ਚੱਬੀ ਚੱਬੀ ਵੇ ਲਾੜਿਆ 9 ਮਣ ਦਾਣੇ, ਚੱਬੀ ਚੱਬੀ ਵੇ ਲਾੜਿਆ 9 ਮਣ ਦਾਣੇ, ਤੇਰੀ ਬੇਬੇ ਨੇ ਜੰਮੇ ਨੌ ਵੇ ਨਿਆਣੇ, ਤੇਰੀ ਬੇਬੇ ਨੇ ਜੰਮੇ ਨੌ ਵੇ ਨਿਆਣੇ, ਸਾਬਤ ਇੱਕ ਵੀ ਨਹੀਂ। ਚੱਬੀ ਚੱਬੀ ਵੇ ਲਾੜਿਆ 9 ਮਣ ਦਾਣੇ, ਚੱਬੀ ਚੱਬੀ ਵੇ ਲਾੜਿਆ 9 ਮਣ ਦਾਣੇ, ਤੇਰੇ ਕਿੰਨੇ ਬਾਪੂ ਤੇਰੀ ਬੇਬੇ ਜਾਣੇ, ਤੇਰੇ ਕਿੰਨੇ ਬਾਪੂ ਤੇਰੀ ਬੇਬੇ ਜਾਣੇ, ਚੱਜ ਦਾ ਇੱਕ ਵੀ ਨਹੀਂ। ਚੱਬੀ ਚੱਬੀ ਵੇ ਲਾੜਿਆ ਜੌਂ ਵੇ ਹਰੇ, ਚੱਬੀ ਚੱਬੀ ਵੇ ਲਾੜਿਆ ਜੌਂ ਵੇ ਹਰੇ, ਤੇਰੀ ਬੇਬੇ ਨੇ ਕੀਤੇ ਨੌ ਵੇ ਛੜੇ, ਤੇਰੀ ਬੇਬੇ ਨੇ ਕੀਤੇ ਨੌ ਵੇ ਛੜੇ, ਕੰਮ ਦਾ ਇੱਕ ਵੀ ਨਹੀਂ। ਚੱਬੀ ਚੱਬੀ ਨੀ ਭਾਬੀ ਮੱਠੀਆਂ, ਚੱਬੀ ਚੱਬੀ ਨੀ ਭਾਬੀ ਮੱਠੀਆਂ, ਤੇਰੀ ਭੈਣੋਂ ਵਕੇਂਦੀ ਹੱਟੀਆਂ, ਤੇਰੀ ਭੈਣੋਂ ਵਕੇਂਦੀ ਹੱਟੀਆਂ, ਗਾਹਕ ਬਹੁਤ ਖੜੇ। ਚੱਬੀ ਚੱਬੀ ਨੀ ਭਾਬੀ ਨੌ ਮਣ ਦਾਣੇ, ਚੱਬੀ ਚੱਬੀ ਨੀ ਭਾਬੀ ਨੌ ਮਣ ਦਾਣੇ, ਤੇਰੀ ਭੈਣੋਂ ਨੇ ਜੰਮੇ ਨੌ ਨੀ ਨਿਆਣੇ, ਤੇਰੀ ਭੈਣੋਂ ਨੇ ਜੰਮੇ ਨੌ ਨੀ ਨਿਆਣੇ, ਸੋਹਣਾ ਇੱਕ ਵੀ ਨਹੀਂ। ਚੱਬੀ ਚੱਬੀ ਨੀ ਭਾਬੀ ਨੌ ਮਣ ਦਾਣੇ, ਚੱਬੀ ਚੱਬੀ ਨੀ ਭਾਬੀ ਨੌ ਮਣ ਦਾਣੇ, ਤੇਰੇ ਕਿੰਨੇ ਜੀਜੇ ਤੇਰੀ ਭੈਣੋਂ ਜਾਣੇ, ਤੇਰੇ ਕਿੰਨੇ ਜੀਜੇ ਤੇਰੀ ਭੈਣੋਂ ਜਾਣੇ, ਕੰਮ ਦਾ ਇੱਕ ਵੀ ਨਹੀਂ। ਚੱਬੀ ਚੱਬੀ ਨੀ ਭਾਬੀ ਜੌਂ ਨੀ ਹਰੇ, ਚੱਬੀ ਚੱਬੀ ਨੀ ਭਾਬੀ ਜੌਂ ਨੀ ਹਰੇ, ਤੇਰੀ ਭੈਣੋਂ ਨੇ ਕੀਤੇ ਨੌ ਨੀ ਛੜੇ, ਤੇਰੀ ਭੈਣੋਂ ਨੇ ਕੀਤੇ ਨੌ ਨੀ ਛੜੇ, ਚੱਜ ਦਾ ਇੱਕ ਵੀ ਨਹੀਂ।
ਹਾਂਜੀ ਦੋਸਤੋ, ਇਹ ਸੀ ਇੱਕ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਸਿੱਠਣੀਆਂ ਦੇ ਰੂਪ ਦੇ ਵਿੱਚ ਤੁਹਾਡੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਕਿ ਇਹ ਜਿਹੜਾ ਲੋਕ ਗੀਤ ਆ ਤੁਹਾਨੂੰ ਬਹੁਤ ਭਾਵੇਗਾ, ਬਹੁਤ ਚੰਗਾ ਲੱਗੇਗਾ। ਤੁਸੀਂ ਘਰ ਬੈਠੇ ਸਾਡੇ ਦੁਆਰਾ ਗਾਏ ਇਸ ਲੋਕ ਗੀਤ ਤੋਂ ਆਨੰਦਿਤ ਹੋਵੋਗੇ। ਤੇ ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।